ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਝੋਨਾ ਬੀਜਣ ਦੀ ਤਿਆਰੀ ਕਰਤੀ, ਵੱਟ ਵੀ ਲਿਪਤੀ, ਇੱਧਰ ਝੋਨਾ ਖੜਾ ਵਾ। ਤੁਸੀਂ ਕਹਿੰਦਾ ਯਾਰ ਰੁੱਤ ਕਿਹੜਾ ਝੋਨਾ ਬੀਜੀ ਜਾਂਦਾ ਵਾ ਇਹ। ਆਪਾਂ ਟਰਾਇਲ ਲਾਉਣਾ ਬਾਈ, ਪਨੀਰੀ ਆਪਣੇ ਕੋਲੇ ਹੈਗੀ ਆ ਮਿੱਤਰ ਬੇਲੀ ਕੋਲੇ ਕਿਸੇ ਕੋਲੇ। ਆਹ ਪਾਣੀ ਚੱਲਦਾ ਵਾ ਆਪਣਾ, ਇੱਧਰ ਵੱਟ ਲਿਪਤੀ, ਆਪਾਂ ਕੱਦੂ ਕਰਦੇ ਆ। ਇੱਧਰ ਝੋਨਾ ਖੜਾ ਵਾ, ਇੱਧਰ ਵੀ ਝੋਨਾ ਖੜਾ ਵੱਢਣ ਵਾਲਾ। ਤੇ ਆਪਾਂ ਟਰਾਇਲ ਲਾ ਕੇ ਦੇਖਦੇ ਆ ਵੀ ਕੀ ਬਣਦਾ, ਵੀ ਝੋਨਾ ਹੁੰਦਾ ਕਿ ਨਹੀਂ ਹੁੰਦਾ। ਇੱਕ ਪੰਜਾਬ ਦੇ ਆਪਣੇ ਇੰਡੀਆ ਦੇ ਵਿੱਚ ਇੱਕ ਸੂਬਾ ਵਾ, ਉੱਥੇ ਉਹ ਝੋਨਾ ਵੱਢ ਕੇ ਦੁਬਾਰਾ ਝੋਨਾ ਹੋ ਜਾਂਦਾ ਵਾ। ਮੈਂ ਪੰਜਾਬ ਦੇ ਵਿੱਚ ਵੀ ਆਪਾਂ ਟਰਾਇਲ ਕਰਕੇ ਦੇਖਦੇ ਆ ਨਾ, ਹੋ ਜੂ ਕਾਮਯਾਬ, ਕਮੈਂਟ ਕਰਕੇ ਦੱਸਿਓ। ਹਾਸਾ ਮਜ਼ਾਕ ਨਾ ਕਰਦੇ, ਆਪਾਂ ਸੱਚੀ ਗਾੜ ਦੇਣਾ ਝੋਨਾ। ਇੱਧਰ ਝੋਨਾ ਖੜਾ ਵੱਢਣ ਵਾਲਾ, ਆਹ ਕਹੀ ਪਈ ਆ, ਵੱਟ ਲਿਪਤੀ ਆਪਾਂ। ਆਹ ਦੇਖ ਲਓ, ਜਿਵੇਂ ਸੁੱਕੇ ਖੱਤੇ ਆਪਾਂ ਉਦੋਂ ਵਾਹੇ ਹੁੰਦੇ ਆ, ਵਾਹੀ ਕਰੀ ਪਈ ਆ। ਤੇ ਇੱਧਰ ਪਾਣੀ ਚੱਲਦਾ ਵਾ, ਕਿਆਰਾ ਭਰਨ ਵਾਲਾ, ਆਪਾਂ ਕੱਦੂ ਕਰ ਦੇਣਾ ਵਾ, ਫਿਰ ਝੋਨਾ ਲਾਵਾਂਗੇ। ਪਨੀਰੀ ਹੈਗੀ ਇੰਨਾ ਕੁ ਥਾਂ ਆਪਾਂ ਆਪ ਹੀ ਲਾ ਲੈਣਾ, ਇੱਕ ਤਾਂ ਆਪਣੇ ਕੋਲ ਬੰਦਾ ਹੈਗਾ ਵਾ। ਤੇ ਬਾਕੀ ਕਮੈਂਟ ਕਰਕੇ ਦੱਸੋ ਵੀ ਕਾਮਯਾਬ ਹੋਊਗਾ। ਇੱਧਰ ਝੋਨਾ ਖੜਾ ਵਾ, ਸਿਆਲੂ ਝੋਨਾ, ਜਾਣੀ ਸਿਆਲ ਦਾ ਝੋਨਾ ਹੋ ਗਿਆ ਇਹ।